ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਵੱਡਾ ਫੈਸਲਾ ਆ ਗਿਆ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ, ਯਾਨੀ ਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ, ਰਾਜ ਸਭਾ ਦੇ ਮੈਂਬਰ ਰਾਘਵ ਚੱਢਾ ਅਤੇ ਆਮ ਆਦਮੀ ਪਾਰਟੀ ਦੇ ਜਨਰਲ ਸਕੱਤਰ ਸੰਦੀਪ ਪਾਠਕ ਵੱਲੋਂ ਇੱਕ ਵੱਡਾ ਫੈਸਲਾ ਲੈ ਲਿਆ ਗਿਆ ਹੈ। ਇਸ ਤੋਂ ਇੱਕ ਵੱਡਾ ਫੈਸਲਾ ਇੱਕ ਹੋਰ ਲਿਆ ਸੀ ਆਮ ਆਦਮੀ ਪਾਰਟੀ ਨੇ ਅੱਜ ਤੋਂ ਲਗਭਗ ਨੌਂ ਦਿਨ ਪਹਿਲਾਂ। ਮੌਕੇ ਦੇ ਚਾਰ ਮੰਤਰੀਆਂ ਦੇ ਕੋਲੋਂ ਇੱਕ ਘੰਟੇ ਦੇ ਵਿੱਚ ਅਸਤੀਫੇ ਮੰਗ ਲਏ ਗਏ ਸੀ। ਸਿਆਸੀ ਦਬਾਅ ਪਾਇਆ ਗਿਆ, ਪ੍ਰੈਸ਼ਰਾਈਜ਼ ਕੀਤਾ ਗਿਆ ਉਹਨਾਂ ਨੂੰ, ਉਹਨਾਂ ਦੀਆਂ ਗਲਤੀਆਂ ਵੀ ਨਹੀਂ ਦੱਸੀਆਂ ਗਈਆਂ ਕਿ ਕਿੰਨਾ ਕਾਰਨਾਂ ਦੇ ਕਾਰਨ ਤੁਹਾਨੂੰ ਵਜ਼ਾਰਤ ਦੇ ਵਿੱਚੋਂ ਕੱਢਿਆ ਜਾਂਦਾ ਹੈ। ਯਾਨੀ ਕਿ ਢਾਈ ਸਾਲ ਉਹਨਾਂ ਨੇ ਕੀ ਇਮਾਨਦਾਰੀ ਨਾਲ ਕੰਮ ਨਹੀਂ ਕੀਤਾ? ਕੀ ਉਹਨਾਂ ਉੱਤੇ ਭ੍ਰਿਸ਼ਟਾਚਾਰ ਦੇ ਇਲਜ਼ਾਮ ਸੀ? ਕੀ ਉਹਨਾਂ ਨੇ ਆਪਣੀਆਂ ਅਚਲ ਅਤੇ ਅਚਲ ਜਾਇਦਾਦਾਂ ਬਣਾਈਆਂ? ਇਸ ਦਾ ਖੰਡਨ ਕੀਤੇ ਬਗੈਰ ਇੱਕ ਵੱਡਾ ਫੈਸਲਾ ਲਿਆ ਸੀ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ। ਚਾਰਾਂ ਮੌਜੂਦਾ ਮੰਤਰੀਆਂ ਨੂੰ ਉਹਨਾਂ ਦੇ ਅਹੁਦਿਆਂ ਉੱਤੋਂ ਹਟਾ ਦਿੱਤਾ ਅਤੇ ਦੂਜੇ ਆਪਣੇ ਖਾਸਮ ਖਾਸ ਪੰਜ ਨਵੇਂ ਮੰਤਰੀ ਬਣਾ ਦਿੱਤੇ। ਜਿਹੜੇ ਲਾਏ ਗਏ, ਉਹ ਦੱਸਿਆ ਜਾਂਦਾ ਹੈ ਸੂਤਰਾਂ ਦੇ ਹਵਾਲੇ ਦੇ ਅਨੁਸਾਰ ਕਿ ਉਹ ਖਾਸਮ ਖਾਸ ਮੰਨੇ ਜਾਂਦੇ ਸੀ, ਖਾਸ ਸੀ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ। ਹੁਣ ਇੱਕ ਵੱਡਾ ਫੈਸਲਾ ਹੋਰ ਲੈ ਲਿਆ ਗਿਆ ਹੈ। ਇਹਨਾਂ ਦਿਨਾਂ ਦੇ ਵਿੱਚ ਜੇਰੇ ਇਲਾਜ ਲਈ ਐਡਮਿਟ ਨੇ ਖਰੜ ਦੇ ਫੋਰਟਿਸ ਫੋਰਟਿਸ ਹਸਪੀਟਲ ਦੇ ਵਿੱਚ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰੀ। ਰਿਪੋਰਟਾਂ ਤੋਂ ਬਾਅਦ ਉਹਨਾਂ ਨੂੰ ਛੁੱਟੀ ਮਿਲੇਗੀ। ਲਗਾਤਾਰ ਦੋ ਵਾਰ ਬਿਮਾਰ ਹੋ ਚੁੱਕੇ ਨੇ। ਲਗਾਤਾਰ ਰਿਪੋਰਟਾਂ ਜਿਹੜੀਆਂ ਨੇ ਉਹ ਅਬਨੋਰਮਲ ਆ ਰਹੀਆਂ ਨੇ, ਨਾਰਮਲ ਨਹੀਂ ਆ ਰਹੀਆਂ, ਕਿਉਂਕਿ ਉਹਨਾਂ ਦੀਆਂ ਧਮਨੀਆਂ, ਉਹਨਾਂ ਦੀਆਂ ਫੇਫ- ਫੇਫੜਿਆਂ ਦੇ ਵਿੱਚ ਜਿਸ ਤਰ੍ਹਾਂ ਪਾਣੀ ਭਰ ਚੁੱਕਿਆ ਹੈ। ਇਸ ਦਾ ਖੁਲਾਸਾ ਕੀਤਾ ਹੈ ਬਿਕਰਮਜੀਤ ਸਿੰਘ ਮਜੀਠੀਆ ਨੇ। ਉਹਨਾਂ ਕਿਹਾ ਸ਼ਾਇਦ ਆਮ ਆਦਮੀ ਪਾਰਟੀ ਵਾਲੇ ਦੇ ਜਿਹੜੇ ਮੈਂਬਰ ਨੇ, ਸਮਰਥਕ ਨੇ, ਉਹ ਨਾ ਦੱਸਣ, ਲੇਕਿਨ ਮੈਨੂੰ ਸਾਰਾ ਪਤਾ ਹੈ ਕਿ ਸ਼ਰਾਬ ਪੀਣ ਦੇ ਨਾਲ ਉਹਨਾਂ ਦੇ ਫੇਫੜੇ ਜਾਂ ਲੀਵਰ ਨੂੰ ਸਿਰੋਸਿਸ ਨਾਮ ਦੀ ਜਿਹੜੀ ਬਿਮਾਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਲੀਵਰ ਟ੍ਰਾਂਸਪਲਾਂਟ ਵੀ ਹੋ ਸਕਦਾ ਹੈ। ਇਧਰੋਂ ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਬਿਮਾਰ ਨੇ, ਨਾ ਤਾਂ ਅਰਵਿੰਦ ਕੇਜਰੀਵਾਲ ਵੱਲੋਂ ਕੋਈ ਟਵੀਟ ਕੀਤਾ ਗਿਆ, ਨਾ ਕੋਈ ਮੈਸੇਜ ਛੱਡਿਆ ਗਿਆ, ਨਾ ਹੀ ਜਦੋਂ ਦਿੱਲੀ ਦੇ ਹਸਪੀਟਲ ਦੇ ਵਿੱਚ ਅੱਜ ਤੋਂ ਲਗਭਗ ਪੰਦਰਾਂ ਦਿਨ ਪਹਿਲਾਂ ਐਡਮਿਟ ਸੀ ਅਪੋਲੋ ਦੇ ਵਿੱਚ, ਨਾ ਹੀ ਉੱਥੇ ਉਹਨਾਂ ਨੇ ਸ਼ਮੂਲੀਅਤ ਕੀਤੀ। ਕੀ ਸੂਬੇ ਦੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਹੈ ਕਿ ਸਿਰਫ ਜਦੋਂ ਰਿਹਾ ਹੋ ਕੇ ਆਵੇ ਫੁੱਲਾਂ ਦੇ ਗੁਲਦਸਤੇ ਲੈ ਕੇ ਅਰਵਿੰਦ ਕੇਜਰੀਵਾਲ ਵਾਸਤੇ ਜਾਣਾ, ਫਿਰ ਪ੍ਰੋਗਰਾਮਾਂ ਦੇ ਵਿੱਚ ਸ਼ਮੂਲੀਅਤ ਨਾ ਕਰਨ ਦਿੱਤੀ ਜਾਣੀ? ਪੰਜਾਬੀ ਅਤੇ ਪੰਜਾਬੀਅਤ ਦਾ ਅਪਮਾਨ ਕਰਨਾ ਇਹ ਫਿਤਰਤ ਬਣ ਗਈ ਹੈ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ। ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਆ ਰਹੀ ਹੈ, ਇੱਕ ਵੱਡਾ ਫੈਸਲਾ ਭਗਵੰਤ ਮਾਨ ਦੇ ਖਿਲਾਫ ਲੈਣ ਜਾ ਰਹੀ ਹੈ ਆਮ ਆਦਮੀ ਪਾਰਟੀ। ਹੋ ਸਕਦਾ ਹੈ ਕਿ Kultar Singh Sandhwan ਹਰਪਾਲ ਸਿੰਘ ਚੀਮਾ ਜਿਹੜੇ ਵਿੱਤ ਮੰਤਰੀ ਨੇ ਅਤੇ ਅਮਨ ਅਰੋੜਾ ਜਿਹੜੇ ਕੈਬਨਿਟ ਦਾ ਹਿੱਸਾ ਨੇ, ਇਹਨਾਂ ਤਿੰਨਾਂ ਦੇ ਵਿੱਚੋਂ ਅਤੇ ਚੌਥਾ ਨਾਮ ਦੱਸਿਆ ਜਾ ਰਿਹਾ ਹੈ ਪ੍ਰੋਫੈਸਰ ਬਲਜਿੰਦਰ ਕੌਰ, ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਨਾ ਠੀਕ ਹੋਣ ਤੇ, ਜੇਕਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਠੀਕ ਨਹੀਂ ਹੁੰਦੇ ਤਾਂ ਇਹਨਾਂ ਚਾਰਾਂ ਦੇ ਵਿੱਚੋਂ ਕਿਸੇ ਨੂੰ ਵੀ ਮੁੱਖ ਮੰਤਰੀ ਬਣਾਇਆ ਜਾ ਸਕਦਾ ਹੈ। ਆਮ ਆਦਮੀ ਪਾਰਟੀ ਇਸ ਲਈ ਹੁਣ ਰਣਨੀਤੀ ਤਿਆਰ ਕਰ ਲਈ ਹੈ। ਇਹ ਨਹੀਂ ਪਤਾ ਕਿ ਜਿਹੜੀਆਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤੀਆਂ ਗਈਆਂ ਨੇ, ਉਹ ਮੇਨ ਚਿਹਰਾ ਭਗਵੰਤ ਮਾਨ ਸੀ। ਭਗਵੰਤ ਮਾਨ ਦੀ ਬਦੌਲਤ ਸੱਤਾ ਦੇ ਵਿੱਚ ਆਈ ਪਾਰਟੀ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ, ਲੇਕਿਨ ਅਰਵਿੰਦ ਕੇਜਰੀਵਾਲ ਨੇ ਠਾਣ ਲਿਆ ਹੈ, ਕੋਈ ਪਤਾ ਸੁਰ ਨਹੀਂ ਲੈ ਰਿਹਾ, ਕੋਈ ਹਾਲ ਚਾਲ ਨਹੀਂ ਪੁੱਛ ਰਿਹਾ, ਸਿੱਧੇ ਫੈਸਲੇ ਕਰ ਰਹੇ ਨੇ ਦਿੱਲੀ ਤੋਂ ਪੰਜਾਬ ਅਤੇ ਪੰਜਾਬੀਅਤ ਦੇ ਖਿਲਾਫ। ਧੰਨਵਾਦ।